ਮੈਂ ਜੀ ਪਹਿਲਾਂ 1 ਸਾਲ ਤੋਂ ਜਿਹੜਾ ਸੀਗਾ ਡਾਕਟਰ ਸਾਹਿਬ ਕੋਲੋਂ ਆਇਆ ਸੀਗਾ ਤੇ ਮੈਂ ਤਕਰੀਬਨ 20-25 ਦਿਨ ਇਨਸੂਲਿਨ ਲਗਾਇਆ ਸੀਗਾ। ਉਸ ਤੋਂ ਬਾਅਦ 'ਚੋਂ ਮੈਂ ਇਨਸੂਲਿਨ ਛੱਡਤਾ ਸੀ ਤੇ ਫਿਰ ਮੈਂ ਦਵਾਈਆਂ 'ਤੇ ਆ ਗਿਆ ਸੀ। ਫਿਰ ਦਵਾਈਆਂ ਨਾਲ ਵੀ ਮੇਰੀ ਸ਼ੂਗਰ ਕੰਟਰੋਲ ਹੋਣ ਲੱਗ ਪਈ। ਥੋੜ੍ਹਾ ਡਾਈਟ ਵੱਲ ਵੀ ਧਿਆਨ ਦਿੱਤਾ, ਸੈਰ ਵੀ ਕੀਤੀ। ਉਸ ਤੋਂ ਬਾਅਦ 'ਚੋਂ ਦਵਾਈਆਂ ਵੀ ਛੁੱਟ ਗਈਆਂ ਤੇ ਮੇਰੀ ਸ਼ੂਗਰ ਵੀ ਨੋਰਮਲ ਆਉਂਦੀ। ਹੁਣ ਥੋੜ੍ਹੀ ਚਾਹ ਵੀ ਮਿੱਠੀ ਪੀ ਲੈਂਦੇ ਹਾਂ। HbA1c ਉਹ ਨੋਰਮਲ ਆਉਂਦਾ ਹੁਣ, 6 ਤੋਂ ਲੈਵਲ ਘੱਟ ਹੀ ਆਉਂਦਾ ਹੈਗਾ ਤੇ ਹੁਣ ਬਹੁਤ ਵਧੀਆ ਲੱਗਦਾ। ਮੈਂ ਕਹਾਂਗਾ ਕਿ ਜਿਨ੍ਹਾਂ ਨੂੰ ਹੋਈ ਸ਼ੂਗਰ ਨਈ ਨਈ ਟਾਈਪ 2 ਡਾਇਬਟੀਜ਼, ਉਹ ਜ਼ਰੂਰ ਇੱਕ ਵਾਰੀ ਸਰ ਕੋਲ ਆਣ ਕੇ ਇਨਸੂਲਿਨ ਤੋਂ ਡਰਨ ਨਾਲ।
ਉਹ ਦੋ ਗੱਲਾਂ ਕਿ ਤੁਸੀਂ ਕਹਿ ਸਕਦੇ ਹੋ ਕਿ ਬਈ ਸ਼ੂਗਰ ਦਾ ਟੀਕਾ ਲਗਾਇਆ ਲੱਗਦਾ ਨਹੀਂ ਹੈ, ਆਦਤ ਨਹੀਂ ਪੈਂਦੀ?
ਬਿਲਕੁਲ ਜੀ, ਕੋਈ ਆਦਤ ਨਹੀਂ ਪੈਂਦੀ ਹੈਗੀ। ਮੈਂ ਖੁਦ 20-25 ਦਿਨਾਂ ਬਾਅਦ ਛੱਡਤਾ ਸੀ ਡਾਕਟਰ ਦੀ ਰਿਕਮੈਂਡ ਦੇ ਨਾਲ ਤੇ ਦਵਾਈਆਂ ਤੇ ਆ ਗਿਆ ਸੀ ਤੇ ਦਵਾਈਆਂ ਵੀ ਹੁਣ ਡਾਕਟਰ ਸਾਹਿਬ ਨੇ ਛਡਾਤੀਆਂ।
ਔਰ ਪਿਛਲੇ 1 ਸਾਲ ਤੋਂ ਤੁਸੀਂ ਬਿਨਾਂ ਕਿਸੇ ਦਵਾਈ ਦੇ ਔਰ ਈਵਨ ਮਿੱਠੀ ਚਾਹ ਪੀ ਕੇ ਵੀ ਤੁਹਾਡੀ ਸ਼ੂਗਰ ਜਿਹੜੀ ਕੰਟਰੋਲ 'ਚ ਪੈ ਰਹੀ?
ਬਿਲਕੁਲ, ਬਿਲਕੁਲ ਡਾਕਟਰ ਸਾਹਿਬ, ਰੋਟੀ ਵੀ ਖਾਂਦੇ ਹਾਂ, ਸਭ ਕੁਝ ਖਾਂਦੇ ਹਾਂ, ਮਿੱਠੀ ਚਾਹ ਵੀ ਪੀਂਦੇ ਹਾਂ, ਉਹਦੇ ਨਾਲ ਵੀ ਬਿਲਕੁਲ ਮੇਰਾ HbA1c ਵੀ ਠੀਕ ਆਇਆ, ਲੈਵਲ ਉਹਦਾ 6 ਪੁਆਇੰਟ ਤੋਂ ਲੈਵਲ ਘਟ ਕੇ ਘਟ ਗਿਆ ਹੁਣ ਤੇ ਹੁਣ ਬਿਲਕੁਲ ਠੀਕ ਹੈਗਾ।
ਇਹੀ ਮੋੜਾ ਹੁੰਦਾ ਹੈ, ਸ਼ੂਗਰ ਦਾ ਮੋੜਾ ਤੁਹਾਡਾ ਪੈ ਚੁੱਕਾ ਵੈ।
ਹਾਂਜੀ।
ਤੇ ਲੇਕਿਨ ਫਿਰ ਵੀ ਆਪਣਾ weight ਦਾ, ਆਪਣਾ ਪਰਹੇਜ਼ ਦਾ ਖਿਆਲ ਰੱਖਣਾ ਹੈ ਤਾਂ ਕਿ ਇਹ ਸਾਰੀ ਉਮਰ ਮੋੜਾ ਇੰਝ ਹੀ ਮੋੜਾ ਹੀ ਪਿਆ ਰਵੇ।
ਹਾਂਜੀ, ਬਿਲਕੁਲ ਇਸ ਤਰ੍ਹਾਂ ਹੀ।